ਅ, ਪੰਜਾਬੀ ਸਿੱਖ ਜਿਹੜੇ ਨੇ ਉਹਨਾਂ ਦੇ ਵਿੱਚ ਨਿਮਰਤਾ, ਸੇਵਾ ਭਾਵਨਾ ਜਿਹੜੀ ਆ ਉਹ ਸਾਨੂੰ ਵਿਰਾਸਤ ਦੇ ਵਿੱਚ ਮਿਲੀ ਹੈ।
ਹਾਂ ਹਾਂਜੀ
ਜੇ ਸਮਾਜ ਸੇਵਾ ਦੀ ਗੱਲ ਕੀਤੀ ਜਾਵੇ, ਕਈ ਚਿਹਰੇ ਨੇ, ਤੁਸੀਂ ਕਿਸ ਦਾ ਜ਼ਿਕਰ ਅ, ਕਰਨਾ ਮੁਨਾਸਿਬ ਸਮਝੋਗੇ?
ਹਾਂ
ਕਿਹੜਾ ਤੁਹਾਨੂੰ ਲੱਗਦਾ ਕਿ ਬਿਹਤਰ ਹੈ ਜਿਹਨੇ ਇਨਸਾਨੀਅਤ ਦੀ ਸੇਵਾ ਦੇ ਲਈ ਹੁਣ ਤੱਕ ਸਭ ਤੋਂ ਵੱਧ ਯੋਗਦਾਨ ਪਾਇਆ?
ਦੇਖੋ ਦੇਖੋ ਅਮਨ ਜੀ, ਪਹਿਲੀ ਗੱਲ ਤਾਂ ਸਾਡੇ ਗੁਰੂਆਂ ਦੇ ਫਲਸਫੇ 'ਚ ਹੀ ਸੇਵਾ ਹੈ।
ਜੀ।
ਸਾਨੂੰ ਇਨਸਾਨੀਅਤ ਦੇ ਪੱਖ ਨਾਲ ਸੋਚਣ ਲਈ ਹਮੇਸ਼ਾ ਕਿਹਾ ਗਿਆ, ਤੇ ਅਸੀਂ ਹਮੇਸ਼ਾ ਜੇ ਹਰ ਬੰਦੇ ਨੂੰ ਦੇਖਦੇ ਹਾਂ ਨਾ, ਹਰ ਵਰਗ ਨੂੰ ਦੇਖਦੇ ਹਾਂ, ਤੇ ਇਨਸਾਨੀਅਤ ਦੇ ਚਸ਼ਮੇ 'ਚ ਹੀ ਦੇਖਦੇ ਹਾਂ।
ਜੀ। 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 ਜੀ।
ਤੇ ਇਹਦੀ ਮਿਸਾਲ ਮੈਨੂੰ ਲੱਗਦਾ ਕਾਇਮ ਕੀਤੀ ਹੈ ਰਵੀ ਸਿੰਘ ਖਾਲਸਾ ਏਡ ਜੀ ਨੇ।
ਬਿਲਕੁਲ।
ਦੇਖੋ, ਵਰਲਡ ਵਾਈਡ ਜਿੱਥੇ ਵੀ ਕੋਈ ਡਿਜ਼ਾਸਟਰ ਆਉਂਦਾ ਹੈ ਜਾਂ ਕੋਈ ਫਲੱਡਸ ਆ ਗਏ ਜਾਂ ਕੋਈ ਭੁੱਖਮਰੀ ਆ ਗਈ, ਉੱਥੇ ਸਭ ਤੋਂ ਪਹਿਲਾਂ ਜੇ ਕੋਈ ਪਹੁੰਚਦਾ ਤੇ ਰਵੀ ਸਿੰਘ ਖਾਲਸਾ ਏਡ ਉਹਨਾਂ ਦੀ ਟੀਮ ਪਹੁੰਚ ਜਾਂਦੀ ਹੈ ਸੇਵਾ ਕਰਨ ਲਈ।
ਜੀ। ਖਾਲਸਾ ਜੀ। ਜੀ।
ਦੇਖੋ, ਇਹ ਹੁੰਦਾ ਗੁਰੂ ਦੇ ਫਲਸਫੇ ਨੂੰ ਹੋਰ ਅੱਗੇ ਲੈ ਕੇ ਜਾਣਾ।
ਅੱਗੇ ਲੈ ਕੇ ਜਾਣਾ, ਬਿਲਕੁਲ।
ਤੇ ਇਹ ਮੈਨੂੰ ਲੱਗਦਾ ਕਿ ਇਹ ਇਹੋ ਜਿਹੇ ਕਿਰਦਾਰ ਹਰ ਜਗ੍ਹਾ ਹੋਣੇ ਚਾਹੀਦੇ ਆ, ਹਰ ਜਗ੍ਹਾ ਹੋਣੇ ਚਾਹੀਦੇ, ਵਰਲਡ ਵਾਈਡ ਇਹੋ ਜਿਹੇ ਕਿਰਦਾਰ ਹੋਣੇ ਚਾਹੀਦੇ ਆ ਜਿੱਥੇ ਤੁਹਾਨੂੰ ਤੁਸੀਂ ਦੇਖੋਗੇ ਹਿੰਸਕ ਮਾਮਲੇ ਖਤਮ ਹੋ ਜਾਣਗੇ, ਵਾਰ ਹੀ ਖਤਮ ਹੋ ਜਾਣਗੇ, ਜੰਗ ਹੀ ਖਤਮ ਹੋ ਜਾਣਗੇ, ਲੜਾਈ ਝਗੜੇ ਖਤਮ ਹੋ ਜਾਣਗੇ, ਜਦੋਂ ਆਪਾਂ ਇਹੋ ਜਿਹੇ ਕਿਰਦਾਰ ਵਰਲਡ ਵਾਈਡ ਲੈ ਗਏ।
ਜੀ। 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 ਜੀ।
ਤੇ ਰਵੀ ਸਿੰਘ ਖਾਲਸਾ ਏਡ ਜੀ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ।
ਬਿਲਕੁਲ।
ਮੈਂ ਕਿਹਾ ਜਿੱਥੇ ਵੀ ਆਫਤ ਆਉਂਦੀ ਹੈ ਨਾ, ਚਾਹੇ ਕੁਦਰਤੀ ਆਫਤ ਆਉਂਦੀ ਹੈ, ਤੇ ਦੇਖੋ ਸਭ ਤੋਂ ਪਹਿਲਾਂ ਉਹ ਪਹੁੰਚਦੇ ਆ ਸੇਵਾ ਕਰਨ, ਉੱਥੇ ਪਹੁੰਚਦੇ ਆ।
ਜੀ।
ਕਿੰਨੇ ਲੋਕ ਕਈ ਵਾਰੀ ਭੁੱਖੇ ਮਰ ਰਹੇ ਹੁੰਦੇ ਆ, ਬੜੇ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਇਲਾਜ ਹੀ ਨਹੀਂ ਮਿਲ ਰਿਹਾ ਹੁੰਦਾ, ਦਵਾਈਆਂ ਨਹੀਂ ਮਿਲ ਰਹੀਆਂ ਹੁੰਦੀਆਂ, ਤੇ ਉਹ ਉੱਥੇ ਪਹੁੰਚ ਜਾਂਦੇ ਆ। ਤੇ ਬਹੁਤ ਵੱਡੀ ਗੱਲ ਹੈ ਇਹ।
ਜੀ। ਜੀ।
ਇਹ ਮੈਂ ਕਹਿੰਦਾ ਇਹ ਅਸਲੀ ਕਿਰਦਾਰ ਨੇ ਸਰਦਾਰ ਚਿਹਰੇ, ਇਹ ਅਸਲੀ ਕਿਰਦਾਰ ਨੇ।
ਬਿਲਕੁਲ ਬਿਲਕੁਲ।
ਤੇ ਏਦਾਂ ਹੀ ਸਾਡੇ ਲੁਧਿਆਣੇ ਚ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ, ਤੇ ਉਹ ਦੇਖੋ ਕਈ ਵਾਰੀ ਮੈਂ ਕਈ ਵਾਰੀ ਵੀਡੀਓਜ਼ ਜਦੋਂ ਇਹ ਚਲਾਉਂਦੇ ਨੇ ਲਾਈਵ, ਤੇ ਮੈਂ ਦੇਖਦਾ ਕਿ ਕੀੜੇ ਪਏ ਹੁੰਦੇ ਨੇ, ਕਿੰਨੇ ਕਿੰਨੇ ਸਾਲਾਂ ਤੋਂ ਇਲਾਜ ਹੀ ਨਹੀਂ ਕਰਾਇਆ ਹੁੰਦਾ।
ਬਿਲਕੁਲ। ਜੀ।
ਦੇਖੋ, ਆਮ ਤੌਰ ਤੇ ਜਿਹੜੇ ਆਮ ਬੰਦੇ ਨੇ ਨਾ, ਉਹ ਦੇਖ ਕੇ ਲੰਘ ਜਾਂਦੇ ਨੇ, ਘਬਰਾਉਂਦੇ ਵੀ ਨੇ, ਡਰਦੇ ਵੀ ਨੇ, ਹੱਥ ਤਾਂ ਕੀ ਪਾਉਣਾ, ਦੂਰ ਹੀ ਸੰਗ ਜਾਂਦੇ ਨੇ ਕਿ ਨਹੀਂ ਯਾਰ ਬਿਮਾਰੀ ਨਾ ਹੋ ਜਾਏ ਸਾਨੂੰ, ਮਤਲਬ ਇੰਨਾ ਘਬਰਾ ਜਾਂਦੇ ਆਮ ਪਬਲਿਕ।
ਜੀ। ਜੀ। ਜੀ।
ਪਰ ਫੇਰ ਵੀ ਉਹਨਾਂ ਦੀ ਦੇਖੋ ਸੇਵਾ, ਗੁਰੂ ਵੱਲੋਂ ਦਿੱਤੀ ਹੋਈ ਸੇਵਾ, ਕਿ ਦੇਖੋ ਬੰਦੇ ਨੂੰ ਲੈ ਕੇ ਜਾਂਦੇ ਆ, ਸੇਵਾ ਕਰਦੇ ਆ, ਤੇ ਕੁਝ ਮਹੀਨਿਆਂ ਬਾਅਦ ਉਹ ਬੰਦਾ ਬਿਲਕੁਲ ਠੀਕ ਵੀ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ।
ਤੇ ਇਹ ਬਹੁਤ ਵੱਡੀ ਸੇਵਾ ਜੋ ਇਹ ਕਰ ਰਹੇ ਨੇ, ਤੇ ਸਾਨੂੰ ਇਸ ਤੋਂ ਸਿੱਖਣਾ ਚਾਹੀਦਾ। ਬੇਸਿਕਲੀ ਹਰ ਕਿਰਦਾਰ ਤੋਂ ਸਿੱਖਣਾ ਚਾਹੀਦਾ।
ਜੀ।
ਦੇਖ ਲਓ, ਹਰ ਕਿੱਤੇ 'ਚ ਮਿਹਨਤ ਹੈ, ਹਰ ਕਿੱਤੇ 'ਚ ਮਿਹਨਤ ਹੈ, ਤੇ ਸਫਲਤਾ ਵੀ ਉਹਨਾਂ ਨੂੰ ਮਿਲਦੀ ਹੈ ਜਿਹੜੇ ਸੱਚੇ ਦਿਲੋਂ ਸ਼ਿੱਦਤ ਨਾਲ ਮਿਹਨਤ ਕਰਦੇ ਆ।
ਜੀ। ਬਿਲਕੁਲ, ਪਰ ਇਨਸਾਨੀਅਤ ਦੀ ਸੇਵਾ ਕਹਿੰਦੇ ਨੇ ਪਰਮਾਤਮਾ ਦੀ ਸੇਵਾ ਹੈ।
ਬਿਲਕੁਲ, ਪਰਮਾਤਮਾ ਦੀ ਸੇਵਾ।
ਬਿਲਕੁਲ, ਜਿਵੇਂ ਹੁਣ ਤੁਸੀਂ ਗੱਲ ਜ਼ਿਕਰ ਕੀਤਾ ਕਿ ਰਵੀ ਸਿੰਘ ਨੇ ਖਾਲਸਾ ਏਡ ਤੋਂ ਜਾਂ ਮਿੰਟੂ ਨੇ ਮਨੁੱਖਤਾ ਦੀ ਸੇਵਾ ਵਾਲੀ, ਅ, ਜੇ ਇਹਨਾਂ ਦੀ ਗੱਲ ਕੀਤੀ ਜਾਵੇ, ਇਹਨਾਂ ਤੋਂ ਪਹਿਲਾਂ ਮੈਂ ਆਪਣਾ ਪਰਸਨਲੀ ਇੱਕ ਓਪੀਨੀਅਨ ਦੇਣਾ ਚਾਹਾਂਗਾ ਕਿ ਬੇਸ਼ੱਕ ਅੱਜ ਇਹ ਸੇਵਾ ਕਰ ਰਹੇ ਨੇ ਔਰ ਪੂਰੀ ਦੁਨੀਆ ਦੇ ਵਿੱਚ ਗੁਰੂ ਦੇ ਫਲਸਫੇ ਨੂੰ ਫੈਲਾ ਰਹੇ ਨੇ, ਪਰ ਜਿਹੜਾ ਬੂਟਾ ਉਹ ਸ਼ਾਇਦ ਭਗਤ ਪੂਰਨ ਸਿੰਘ ਹੋਰਾਂ ਦਾ ਵੀ ਲਗਾਇਆ ਗਿਆ, ਜੋ ਪਿੰਗਲਵਾੜਾ ਉਹਨਾਂ ਨੇ ਚਲਾਇਆ, ਉਹਨਾਂ ਨੂੰ ਵੀ ਅਸੀਂ ਭੁੱਲ ਨਹੀਂ ਸਕਦੇ, ਉਹਨਾਂ ਦੀ ਜੋ ਸਮਾਜ ਨੂੰ ਜਾਂ ਲੋਕਾਂ ਨੂੰ।
ਹਾਂ ਹਾਂਜੀ ਹਾਂਜੀ ਹਾਂ ਫਲਨ ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ।